ਚਲੋ।
ਡਰਮ ਚੱਲ ਲੈ ਚੱਲ ਥੱਲੇ।
ਚੱਲ ਵੀ। ਹਾਂਜੀ, ਭੱਠੀ ਦਾ ਡਰਮ, ਚੱਲ ਚੱਕੋ।
ਹਾਂਜੀ।
ਬੜਾ ਤਗੜਾ ਡਿੱਗ ਮਿਲ।
ਵੈਰੀ ਗੁੱਡ ਮੁੰਡਿਓ, ਵੈਰੀ ਗੁੱਡ। ਅੱਜ ਆਪਾਂ ਅੜੇ ਕਿੱਲ ਕੱਢਣੇ ਅੱਜ।
Very good, very good.
ਸਾਰੇ ਸਾਰੇ ਅੜੇ ਕਿੱਲ ਨਿਕਲੇ ਸਾਰੇ। ਠੀਕ ਹੈ ਜਨਾਬ, ਓਕੇ।
ਖੇੜਾ ਸਾਹਿਬ, ਇਹ ਵੀ ਡਿੱਗ ਗੋਡਾ ਬਹੁਤ ਵੱਡਾ।
ਇਹ ਵੀ ਕਮਰੇ ਜਿੱਡਾ।
ਹਾਂਜੀ।
Very good.
ਇਹ ਵੀ ਕਮਰਾ ਹੀ ਹੈ, ਇਹ ਵੀ ਥੱਲੇ ਕਮਰਾ ਹੀ ਹੈ।
ਹਾਂਜੀ ਸਰ, ਓਕੇ।
ਉਹ ਕਮਰਾ ਹੀ ਕਮਰਾ ਪੂਰਾ ਆ ਮੈਨੂੰ ਲੱਗਦਾ।
ਹਾਂਜੀ ਮੈਣੀ ਸਾਹਿਬ, ਓਕੇ।
ਆਹੀ ਪੱਟਣੀ ਪੈਣੀ ਆ, ਆ ਥੱਲੇ ਥੱਲੇ ਆ ਡਿੱਗ। ਤਰਪਾਲ ਤਾਂ ਕੱਢੋ ਪਹਿਲਾਂ।
ਬਹੁਤ ਤਗੜੀ ਦੀ।
ਆ ਬੇਲੀ ਪਾਈ ਹੱਥ।
ਪਾਤੀ ਆ ਤਰਪਾਲ।
ਬੰਦੇ ਅਮਜੇ ਬੰਦੇ ਘਟਾਏਗਾ ਫਿਰ।
ਚੱਲ ਕੁੜੀਆ, ਕੋਈ ਗੱਲ ਨਹੀਂ।
ਚੱਲ ਲੈ ਚੱਲ।
ਕੱਢ ਲਓ ਯਾਰ।
ਵੱਡੇ ਮੂਵੀ ਬਣਾ ਲਾ ਹੁੰਦੀ।
ਹਾਂਜੀ ਹਾਂਜੀ।
ਨਹੀਂ ਨਹੀਂ, ਖੜ ਜਾ, ਤੈਨੂੰ ਦਿਖਾਉਣਾ।
ਲੈ ਚੱਲ ਪੱਟੀ ਲੈ ਚੱਲ।
ਉਹ ਤਾਂ ਅੰਦਰ ਹੀ ਡੁੱਲੂਗਾ ਯਾਰ।
ਅੱਲਾ ਸੂਆ।
ਆ ਰੋਡ ਹੀ ਬਸ ਆ ਗਿਆ। ਚੱਲ ਦਵਿੰਦਰ।
100, 50, 350 ਲੀਟਰ ਲਾਹਣ। ਓਕੇ ਦਵਿੰਦਰ।
ਓਕੇ ਓਕੇ ਭਰਾ।
ਠੀਕ ਹੈ। ਹਾਂਜੀ, 350 ਲੀਟਰ ਲਾਹਣ। ਓਕੇ, ਹਾਂਜੀ ਹਾਂਜੀ, 350 ਲੀਟਰ ਲਾਹਣ।
ਇਹ ਯਾਰ ਇੱਧਰ।
ਮਾਰੋ ਸੂਆ ਦਾ ਲਾਓ ਵਿੱਚ।
ਉਹ
ਬੰਦਾ ਡੁੱਬਦਾ ਕਿ ਨਹੀਂ ਵਿੱਚ?
ਡੁੱਬਦਾ ਹੀ ਡੁੱਬਦਾ ਵਿੱਚ।
ਹੈਂ? ਬੰਦਾ ਡੁੱਬਦਾ ਵਿੱਚ, ਬੰਦਾ ਡੁੱਬਦਾ। ਉਹ ਚੱਲ ਪਈ ਓਏ।
ਆ ਕੀ ਹੋ ਗਿਆ ਜੀ? ਆ ਕੀ?
ਮੋਟਰ ਚੱਲ ਪਈ, ਮੱਛੀ ਮੋਟਰ।
ਪਰ ਉਹ ਮੋਟਰ ਨਾਲ ਤਾਂ ਨਹੀਂ ਕੱਢੀ ਜਾਂਦੇ, ਵੇਖੋ ਸਹੀ।
ਵੈਰੀ।
ਕਨੈਕਸ਼ਨ ਤਾਂ ਹੋਣਾ ਚਾਹੀਦਾ ਨਾ।
ਉਹ ਥੱਲੇ ਮੋਰਾ ਹੋ ਗਿਆ ਨਾ।
ਉਹ ਤੰਗਾ ਚੱਲ ਰਿਹਾ ਬਾਊ।
ਕੀ ਹਾਲ ਹੈ ਜੀ?
30 ਬੋਤਲਾਂ ਦਾਰੂ, 30 ਬੋਤਲਾਂ ਹੋਰ ਮਿਲ ਗਈ।
Okay okay okay. ਇੱਕ ਡੋਲੀ ਨਾ ਡੋਲੀ।
ਤੇਰੀ ਤਾਂ ਨਹੀਂ ਕਿਤੇ ਰੌਲਾ ਪਾਈ ਜਾਂਦਾ?
ਮੇਰੀ ਹੈਗੀ ਤੇ।
ਨਹੀਂ ਆਂਦੀ, ਨਹੀਂ ਆਂਦੀ।
ਯਾਰ ਤੂੰ ਇਹ ਮੁੱਛ ਕੀ ਜਮਾਈ ਆ ਨਾ, ਉੱਤੇ ਪਾਣੀ ਕੀ ਡੋਲੇ ਤੇ ਸਾਰਾ ਸਿੱਧਾ।
ਚਾਚਾ, ਨਾ ਰੱਖਣ ਦਿਆ ਕਰੋ, ਉਹ ਰੱਖਣ ਹੀ ਨਾ ਦਿਆ।
ਸਰ, ਅੱਜ ਆਪਰੇਸ਼ਨ ਚਲਾਇਆ ਜਾ ਰਿਹਾ?
ਸਾਡੇ ਇੱਥੇ ਅੱਜ ਕੈਸ਼ੀ ਆਪਰੇਸ਼ਨ ਚੱਲ ਰਿਹਾ, ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਹੈਗਾ। ਸੋ ਸੇਮ ਜਿਹੜਾ ਪ੍ਰੋਸੈਸ ਹੈਗਾ, ਉਹ ਅੱਜ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ ਹੈਗਾ। ਤੋਂ ਫਾਜ਼ਿਲਕਾ ਦੇ ਵਿੱਚ ਜਲਾਲਾਬਾਦ ਦੇ ਵਿੱਚ ਪਿੰਡ ਮਹਾਲਮ ਪੈਂਦਾ ਹੈਗਾ। ਸੋ ਅਸੀਂ ਇੱਥੇ ਕੀਤਾ ਹੈ, ਜਿਹਦੇ ਵਿੱਚ ਰੇਡ ਦੇ ਦੌਰਾਨ ਹਾਲੇ ਤੱਕ ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਚੱਲਣੀ ਗਿਆ। ਇਸ ਵੇਲੇ ਤੱਕ ਸਾਨੂੰ 8000 ਜਿਹੜੀ ਹੈਗੀ ਹੈ ਸ਼ਰਾਬ ਉਹ ਬਰਾਮਦ ਹੋਈ ਹੈ, ਜਿਹਨੂੰ ਅਸੀਂ ਡਿਸਟਰੋਏ ਕੀਤਾ ਹੈਗਾ ਤੇ 150 ਜਿਹੜੀ ਬੋਤਲ ਹੈਗੀ ਹੈ, ਉਹਨੂੰ ਅਸੀਂ ਰਿਕਵਰ ਕੀਤਾ ਹੈਗਾ ਜੀ।
ਸਰ, ਕਿੰਨੇ ਮੁਲਾਜ਼ਮ ਇਹਦੇ ਸ਼ਾਮਲ?
ਇਹ 'ਚ ਹਾਲੇ ਤੱਕ ਅਪਰੋਕਸੀਮੇਟ 120 ਮੁਲਾਜ਼ਮ ਨੇ, ਜਿਹਦੇ ਵਿੱਚ ਐਕਸਾਈਜ਼ ਦੇ ਨਾਲ ਹੈਗੇ ਤੇ ਨਾਲ ਸਾਡੀ ਲੇਡੀ ਕਾਂਸਟੇਬਲਸ ਵਗੈਰਾ ਨਾਲ ਹੈਗੇ ਨੇ।
ਸਰ, ਅੱਗੇ ਵੀ ਚੱਲਦੀਆਂ ਰਹਿਣਗੀਆਂ ਰੇਡਾਂ ਇਸ ਤਰ੍ਹਾਂ ਦੀਆਂ? ਕੀ ਕਹਿਣਾ ਚਾਹੋਗੇ ਜੋ ਲੋਕ ਵਾਰ-ਵਾਰ ਇਸ ਧੰਦੇ ਦੇ ਵਿੱਚ ਲੱਗੇ ਹਟ ਨਹੀਂ ਰਹੇ?
ਦੇਖੋ, ਜਿਹੜੀਆਂ ਪੰਜ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਹੈਗੀਆਂ, ਜਿਸ ਤਰ੍ਹਾਂ ਕਿ ਮਹਾਲਮ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਬਿਲਕੁਲ ਮੰਨਿਆ ਜਾਂਦਾ ਸੀ ਬੜਾ ਬਦਨਾਮ ਪਿੰਡ ਹੈ, ਪਰ ਇਸੇ ਦੂਜੇ ਪਾਸੇ ਆਪਾਂ ਇਹ ਵੀ ਦੇਖ ਸਕਦੇ ਹਾਂ ਵੀ ਇੱਥੇ ਜਿਹੜੇ 150 ਤੋਂ 200 ਜਿਹੜਾ ਬੰਦਾ ਹੈਗਾ ਉਹ ਸਰਕਾਰੀ ਨੌਕਰੀ ਕਰ ਰਿਹਾ ਹੈਗਾ, ਟੀਚਰਸ ਨੇ। ਹੁਣ ਰੀਸੈਂਟਲੀ ਮੈਂ ਛੋਟੇ ਬੱਚੇ ਨੂੰ ਮਿਲਿਆ ਜਿਹੜਾ ਗੋਲਡ ਮੈਡਲ ਵੀ ਲੈ ਕੇ ਆਇਆ ਹੈਗਾ, ਪਰ ਸਾਨੂੰ ਆਪ ਨੂੰ ਇੱਥੇ ਬੜਾ ਲੱਗਦਾ ਫੀਲ ਹੁੰਦਾ ਵੀ ਜਿਸ ਵੇਲੇ ਅਸੀਂ ਇੱਥੇ ਆਉਂਦੇ ਹਾਂ, ਬੱਚੇ ਪੇਰੈਂਟਸ ਨੂੰ ਸਾਨੂੰ ਪੁੱਛਦੇ ਹੋ ਵੀ ਪੁਲਿਸ ਇੱਥੇ ਰੋਜ਼-ਰੋਜ਼ ਕਿਉਂ ਆਉਂਦੀ ਹੈਗੀ ਹੈ। ਤਾਂ ਬੇਸਿਕਲੀ ਪੰਜ ਛੇ ਬੰਦੇ ਜਿਹੜੇ ਹੁੰਦੇ ਜਾਂ ਪੰਜ ਚਾਰ ਫੈਮਿਲੀ ਜਿਹੜੀ ਉਹੀ ਕਰਦੀ ਆ, ਉਹਨਾਂ ਨੂੰ ਅਸੀਂ ਵਾਰ-ਵਾਰ ਵਾਰਨਿੰਗ ਦੇ ਰਹੇ ਹੈਗੇ ਆ। ਨੈਕਸਟ ਪ੍ਰੋਸੈਸ ਜਿਹੜਾ ਸਾਡਾ ਹੋਏਗਾ ਵੀ FIR lodge ਹੋਣ ਤੋਂ ਬਾਅਦ ਅਸੀਂ ਇਹਨਾਂ ਦੀ ਪ੍ਰਾਪਰਟੀ ਵੀ ਸੀਜ਼ ਕਰਾਂਗੇ ਵੀ ਜਿਹੜੇ ਕਿ ਇਹ ਮਾੜੇ ਕੰਮਾਂ ਤੋਂ ਇਹ ਹਟ ਜਾਣਗੇ। Thank you.